ਭਾਈ ਭਿਉਰੇ ਉਹਨਾਂ ਦੀ ਮਾਤਾ ਤਾਂ ਅਕਾਲ ਚਲਾਣਾ ਕਰ ਗਈ ਕਿ ਉਹ ਤਰਸਦੀ ਰਹੀ ਕਿ ਮੇਰੇ ਬੇਟੇ ਨੂੰ ਮਿਲਾ ਦਿਓ।
ਪਰ ਦੂਜੇ ਪਾਸੇ ਸੌਦਾ ਸਾਧ ਹੈ, ਸੌਦਾ ਸਾਧ ਨੂੰ ਨੌਵੀਂ ਵਾਰ ਪੈਰੋਲ ਮਿਲੀ ਆ।
ਕਿ ਸਾਧ ਕਿਵੇਂ ਲੜਕੀਆਂ ਨੂੰ ਜਿਹੜਾ ਵਾ ਰੇਪ ਕਰ ਰਿਹਾ ਅੰਦਰ, ਉਹਨੂੰ ਬਰੂਟਲ ਕਿਲਿੰਗ ਕੀਤੀ ਹੈ, ਹਥਿਆਰ ਵੀ ਫੜੇ ਗਏ, ਸਾਰਾ ਕੁਝ ਫੜਿਆ ਗਿਆ। ਤੀਸਰਾ, ਇਹਨੇ ਆਪਦੇ ਆਲੇ ਦੁਆਲੇ ਜਿਹੜੇ ਬੰਦੇ ਰੱਖੇ ਸੀ, ਉਹਨਾਂ ਨੂੰ ਇਹਨੇ ਉਹਨਾਂ ਦੇ ਪ੍ਰਾਈਵੇਟ ਪਾਰਟ ਕੱਟ ਕੇ ਉਹਨਾਂ ਨੂੰ ਖੁਸਰੇ ਬਣਾ ਦਿੱਤਾ ਸੀ। ਤੇ ਇਹ ਇੰਨਾ ਹੀਨੀਅਸ ਕ੍ਰਾਈਮ ਹੈ, ਉਹਦੇ ਬਾਵਜੂਦ ਵੀ ਅਸੀਂ ਹੈਰਾਨ ਹੈ ਕਿ ਕੋਰਟ ਉਹਨੂੰ ਨੌਵੀਂ ਵਾਲੀ ਪੈਰੋਲ ਵੀ ਦੇ ਰਹੀ ਹੈ।
ਉਹ ਨਾਮ ਚਰਚਾ ਕਰਦਾ ਤੇ ਫਿਲਮਾਂ ਗਾਣੇ ਵੀ ਬਣਾਉਂਦਾ, ਕੀ ਇਸ ਤਰ੍ਹਾਂ ਦੇ ਵਿੱਚ ਕੋਈ ਕਾਨੂੰਨ ਦੀ ਪਾਬੰਦੀ ਨਹੀਂ ਹੈਗੀ, ਰੋਕ ਟੋਕ ਨਹੀਂ ਹੁੰਦੀ ਇਸ ਤਰ੍ਹਾਂ?
ਤੇ ਫਿਰ ਇਹ ਸਿੱਖਾਂ ਨਾਲ ਡਿਸਕ੍ਰਿਮੀਨੇਸ਼ਨ ਕਿਉਂ ਹੈਗਾ? ਹੁਣ ਦੇਖੋ ਕਿ ਕਿਸ਼ੋਰੀ ਲਾਲ ਦਿੱਲੀ ਦੇ ਵਿੱਚ ਜਿਹਨੂੰ ਅੱਠ ਵਾਰੀ ਫਾਂਸੀ ਹੋਈ ਹੈ ਅਲੱਗ-ਅਲੱਗ ਕੇਸਾਂ, ਜਿਹਨੇ ਕਈ ਸਿੱਖਾਂ ਦੀ ਕਿਲਿੰਗ ਕੀਤੀ ਹੈ, ਜਿਵੇਂ ਬੁੱਚਰਡ ਮੀਟ ਨੂੰ ਕੱਟਦਾ ਪੀਸਿਸ 'ਚ, ਉਹਨੇ ਐਵੇਂ ਸਿੱਖਾਂ ਨੂੰ ਕੱਟਿਆ ਬੁੱਚੜ ਸੀ, ਉਹਦੀ ਵੀ ਫਾਂਸੀ ਤੋਂ ਲਾਈਫ ਇੰਪ੍ਰਿਜ਼ਨਮੈਂਟ ਕਰਤੀ ਹੈ, ਪੈਰੋਲ ਦੀ ਤਿਆਰੀ ਕਰ ਦਿੱਤੀ ਹੈ। ਜਿਹੜਿਆਂ ਨੇ ਗੁਜਰਾਤ ਦੇ ਵਿੱਚ ਪ੍ਰੈਗਨੈਂਟ ਔਰਤ ਤੇ ਪੇਟ ਚੋਂ ਬੱਚੇ ਕੱਢ ਕੱਢ ਬੀਜੇਪੀ ਦੇ ਮਿਨਿਸਟਰਸ ਨੇ ਕਿਲਿੰਗ ਕੀਤੀ ਹੈ, ਜਿਹੜੀਆਂ ਇਨਵੋਲਵ ਸੀ, ਉਹਨਾਂ ਨੂੰ ਵੀ ਇਹਨਾਂ ਨੇ ਪੈਰੋਲਸ ਦਿੱਤੀਆਂ ਨੇ। ਇਹ ਸਾਡਾ ਜਿਹੜਾ ਆਬਜੈਕਸ਼ਨ ਹੈਗਾ ਕਿ ਸਟੇਟ ਨੂੰ ਦੋ ਡਬਲ ਸਟੈਂਡਰਡਸ ਅਡਾਪਟ ਨਹੀਂ ਕਰਨੇ ਚਾਹੀਦੇ। ਚਾਹੇ ਤੇ ਇਹਨਾਂ ਨੂੰ ਵੀ ਪੈਰੋਲ ਦੇ ਦਿਓ, ਚਾਹੇ ਜਿਹੜੀ ਇਹੋ ਜਿਹੇ ਹੀਨੀਅਸ ਕ੍ਰਾਈਮ ਲਈ ਜ਼ਿੰਮੇਵਾਰ ਨੇ ਇਹਨਾਂ ਦੀ ਵੀ ਪੈਰੋਲ ਬੰਦ ਕਰ ਦੇਣੀ ਚਾਹੀਦੀ।
ਇੱਕ ਪਾਸੇ ਤਾਂ ਬੰਦੀ ਸਿੰਘਾਂ ਨੂੰ ਪੈਰੋਲ ਨਹੀਂ ਦਿੱਤੀ ਜਾਂਦੀ, ਅਠਾਈ ਅਠਾਈ ਸਾਲ ਹੋ ਗਏ ਨੇ ਜੇਲ੍ਹਾਂ ਦੇ ਵਿੱਚ ਬੰਦ ਹੋਣ, ਤੇ ਦੂਜੇ ਪਾਸੇ ਸੌਦਾ ਸਾਧ ਬਲਾਤਕਾਰੀ ਹੈ, ਕਾਤਲ ਹੈ ਤੇ ਉਹਨੂੰ ਲਗਾਤਾਰ ਪੈਰੋਲ ਮਿਲ ਰਹੀ ਆ। ਹੁਣ ਵੀ ਖਬਰਾਂ ਸਾਹਮਣੇ ਆ ਰਹੀਆਂ ਨੇ ਕਿ ਉਹਨਾਂ ਨੂੰ ਹੁਣ ਇੱਕ ਵਾਰ ਫੇਰ ਪੈਰੋਲ ਦਿੱਤੀ ਗਈ ਆ। ਸਾਡੇ ਨਾਲ ਭਾਈ Paramjit Singh Bhiora Bandi Singh ਦੇ ਵਕੀਲ ਨੇ, ਵਕੀਲ ਸਿਮਰਨਜੀਤ ਸਿੰਘ, ਤੇ ਉਹਨਾਂ ਦੇ ਵੱਲੋਂ ਵੀ ਅਰਜ਼ੀ ਲਾਈ ਗਈ ਸੀ ਭਾਈ Paramjit Singh Bhiora ਦੇ ਲਈ ਪੈਰੋਲ ਦੇ ਲਈ, ਪਰ ਹਾਈ ਕੋਰਟ ਨੇ ਜਿਹੜੀ ਉਹਨਾਂ ਦੀ ਜ਼ਮਾਨਤ ਦੇ ਲਈ ਜਿਹੜੀ ਪੈਰੋਲ ਲਾਈ ਗਈ ਸੀ ਉਹ ਰੱਦ ਕਰ ਦਿੱਤੀ ਸੀ। ਗੱਲਬਾਤ ਕਰਦੇ ਹਾਂ ਵਕੀਲ ਸਾਹਿਬ, ਬਹੁਤ ਬਹੁਤ ਸਵਾਗਤ ਹੈ ਜਰਨਲਿਸਟ।
ਸਤਿ ਸ਼੍ਰੀ ਅਕਾਲ ਬਾਈ ਜੀ।
ਹੁਣ ਇੱਕ ਵਾਰ ਫੇਰ ਸੌਦਾ ਸਾਧ ਨੂੰ ਪੈਰੋਲ ਦਿੱਤੀ ਜਾ ਰਹੀ ਆ ਤੇ ਦੂਜੇ ਪਾਸੇ ਬੰਦੀ ਸਿੰਘਾਂ ਨੂੰ ਪੈਰੋਲ ਦਾ ਜ਼ਿਕਰ ਹੀ ਨਹੀਂ ਹੋ ਰਿਹਾ ਕਿਤੇ। ਜੇਕਰ ਤੁਸੀਂ ਨੇ ਲਾਈ ਸੀ ਅਪੀਲ, ਉਹ ਰਿਜੈਕਟ ਕਰ ਦਿੱਤੀ ਗਈ।
ਦੇਖੋ, ਜਿਹੜਾ ਇੰਡੀਅਨ ਕਨਸਟੀਟਿਊਸ਼ਨ ਹੈ ਉਹਦਾ ਆਰਟੀਕਲ ਚੌਦਾਂ ਕਹਿੰਦਾ ਹੈ ਇਕੁਐਲਿਟੀ ਬਿਫੋਰ ਦਾ ਲਾਅ ਹੈਗੀ ਹੈ। ਜਿਹੜਾ ਵੀ ਇੱਥੋਂ ਦਾ ਨਾਗਰਿਕ ਹੈਗਾ ਉਹ ਇਕੁਅਲ ਟਰੀਟ ਹੋਊਗਾ। ਹੁਣ ਇੱਥੇ ਕੀ ਹੋ ਰਿਹਾ ਹੈ ਕਿ ਜਿਹੜੇ ਭਾਈ Paramjit Singh Bhiora ਨੇ, ਜਿਹੜੇ ਬੇਅੰਤ ਸਿੰਘ ਕਤਲ ਕੇਸ 'ਚ ਬੰਦ ਨੇ, ਉਹਨਾਂ ਨੂੰ ਇਹਨਾਂ ਨੇ ਕੀਤੀ ਹੈ life imprisonment till natural death, ਜੋ ਮਰਨ ਤੱਕ ਜੇਲ੍ਹ 'ਚ ਰਹਿਣਾ ਹੈ। ਅਸੀਂ ਸਟੇਟ ਕੋਲੇ ਸਭ ਤੋਂ ਪਹਿਲੇ ਤੇ ਅੱਜ ਤੋਂ ਅੱਠ ਦਸ ਸਾਲ ਪਹਿਲੇ ਦੀ ਗੱਲ ਹੈ ਕਿ Paramjit Singh Bhiora ਦੇ ਮਦਰ ਜਿਹੜੇ ਸੀ, she was around ninety six years. ਉਹ ਕਹਿੰਦੀ ਕਿ ਮੈਂ ਹੁਣ ਮੇਰਾ ਆਖਰੀ ਸਮਾਂ ਹੈ ਤੇ ਮੈਂ ਆਪਦੇ ਮੁੰਡੇ ਨੂੰ ਮਿਲਣਾ ਚਾਹੁੰਦੀ ਹਾਂ। ਅਸੀਂ ਹਾਈ ਕੋਰਟ ਨੂੰ ਕਿਹਾ ਹੈ ਕਿ ਪੈਰੋਲ ਤੇ ਕਸਟਡੀ ਪੈਰੋਲ 'ਚ ਫਰਕ ਹੁੰਦਾ ਹੈ।
ਪੈਰੋਲ ਹੁੰਦੀ ਹੈ ਕਿ ਤੁਹਾਨੂੰ ਉਵੇਂ ਘਰੇ ਭੇਜ ਦਿੰਦੇ ਨੇ ਬੇਲ ਬੌਂਡਸ ਲੈ ਕੇ। ਕਸਟਡੀ ਪੈਰੋਲ ਹੁੰਦੀ ਹੈ ਕਿ ਤੁਸੀਂ ਪੁਲਿਸ ਦੀ ਪ੍ਰੈਜ਼ੈਂਸ 'ਚ ਜਾਂਦੇ ਹੋ ਤੇ ਪੁਲਿਸ ਦੀ ਪ੍ਰੈਜ਼ੈਂਸ 'ਚ ਆਉਂਦੇ ਹੋ,
ਪੁਲਿਸ ਦੀ ਨਿਗਰਾਨੀ ਦੇ ਵਿੱਚ।
ਅਸੀਂ ਕੋਰਟ ਨੂੰ ਕਿਹਾ ਹੈ ਕਿ ਮਾਤਾ ਜੀ ਰਹਿੰਦੇ ਨੇ ਰਾਜਪੁਰੇ ਦੇ ਨਾਲ ਪਟੇਰੀ ਪਿੰਡ 'ਚ ਇੱਥੋਂ ਬੜੈਲ ਜੇਲ੍ਹ ਤੋਂ ਮੈਕਸਿਮਮ ਪੰਜਾਹ ਮਿੰਟਸ ਦਾ ਰਸਤਾ ਹੈ, ਤੁਸੀਂ ਸਾਨੂੰ ਦੋ ਘੰਟੇ ਦੀ ਕਸਟਡੀ ਪੈਰੋਲ ਦੇ ਦਿਓ।
ਜੀ, ਹੂੰ
ਹਾਈ ਕੋਰਟ ਕਹਿੰਦੀ ਕਿ ਨਹੀਂ, ਇੱਕ ਦੋ ਡਾਕਟਰਸ ਦੀ ਟੀਮ ਜਾਊਗੀ, ਪੁਲਿਸ ਦੀ ਪ੍ਰੋਪਰ ਇੱਥੇ ਜਿਹੜੀ ਹੈ ਟੁਕੜੀ ਜਾਊਗੀ, ਉਸ ਤੋਂ ਬਾਅਦ ਜਿਹੜੀ ਹੈ ਉਹ ਜੇਲ੍ਹ ਦੇ ਵਿੱਚ ਲਿਆਣਗੇ ਤੇ ਜੇਲ੍ਹ 'ਚ ਹੀ ਮੁਲਾਕਾਤ ਹੋਊਗੀ।
ਹੂੰ
ਹੋਇਆ ਕੀ ਕਿ ਜਦੋਂ ਉਹ ਡਾਕਟਰਸ ਗਏ, ਉਹਨਾਂ ਨੇ ਦੇਖਿਆ ਕਿ ਮਾਤਾ ਤੇ ਬਹੁਤ ਕ੍ਰਿਟੀਕਲ ਹਾਲਾਤ 'ਚ ਨੇ, ਉਹਨਾਂ ਨੂੰ ਟਰੈਵਲ ਨਹੀਂ ਕਰਾਇਆ ਜਾ ਸਕਦਾ। ਉਹਨਾਂ ਨੇ ਰਿਫਿਊਜ਼ ਕਰ ਦਿੱਤਾ ਹੈ, ਰਿਪੋਰਟ ਦੇ ਦਿੱਤੀ ਡਾਕਟਰਸ ਨੇ। ਸਾਡੀ ਇਸ ਰਿਪੋਰਟ ਦੇ ਬਾਵਜੂਦ ਵੀ ਪੈਰੋਲ ਜਿਹੜੀ ਕਸਟਡੀ ਪੈਰੋਲ ਹੈ ਰਿਜੈਕਟ ਹੋ ਜਾਂਦੀ ਹੈ। ਫਿਰ ਅਸੀਂ ਡਬਲ ਬੈਂਚ ਤੇ ਜਾਂਦੇ ਹਾਂ, ਡਬਲ ਬੈਂਚ ਵੀ ਰਿਜੈਕਟ ਕਰ ਦਿੰਦਾ ਹੈ। ਹੁਣ ਉਹਦੇ ਕੰਪੈਰੀਟਿਵਲੀ ਤੁਸੀਂ ਦੇਖੋ ਕਿ ਜਿਹੜਾ ਸਿਰਸਾ ਸਾਧ ਹੈ ਉਹਦਾ ਅਫੈਂਸ ਬਹੁਤ ਹੀਨੀਅਸ ਹੈ।
ਨਹੀਂ, ਮੈਂ ਪਹਿਲਾਂ ਪਿੱਛੇ ਆਉਣਾ, ਜਿਹੜੀ ਇਹ ਪੈਰੋਲ ਭਾਈ ਭਿਓਰਾ ਦੀ ਰਿਜੈਕਟ ਕੀਤੀ ਗਈ ਆ, ਉਸ ਦੇ ਵਿੱਚ ਕੀ ਕਿਹਾ ਅਦਾਲਤ ਨੇ?
ਅਦਾਲਤ ਦੇ ਤਾਂ ਬਸ ਜਿਹੜੇ ਆਰਡਰਸ ਨੇ ਉਹ ਕਹਿੰਦੇ ਜੀ ਅਸੀਂ ਨਹੀਂ ਦੇ ਸਕਦੇ, ਇਹ ਖਤਰਨਾਕ ਹੈਗੇ ਨੇ। ਹੁਣ ਵੀ ਭਾਈ Paramjit Singh Bhiora ਦੀ ਦੋ ਮਹੀਨੇ ਪਹਿਲੇ ਭਤੀਜੀ ਦਾ ਵਿਆਹ ਸੀ ਦਿੱਲੀ ਦੇ ਵਿੱਚ, ਅਸੀਂ ਐਪਲੀਕੇਸ਼ਨ ਲਾਈ ਹੈ ਪੈਰੋਲ ਲਈ, ਸਾਡੀ ਉਹ ਅਲਾਉ ਨਹੀਂ ਕੀਤੀ ਸਟੇਟ ਨੇ। ਸੋ ਸਾਡਾ ਇਹ ਫਰਕ, ਅਸੀਂ ਇਹ ਕਹਿਣਾ ਚਾਹੁੰਦੇ ਹਾਂ ਵੀ ਇਹ ਜਿਹੜਾ ਸਾਧ ਹੈ ਇਹਨੇ ਹੀਨੀਅਸ ਕ੍ਰਾਈਮ ਕੀਤਾ ਹੈ। ਇਹ ਪੋਲੀਟੀਕਲ ਪ੍ਰਿਜ਼ਨਰਸ ਨੇ ਜਿਹੜੇ ਪਰਮਜੀਤ ਭਿਉਰੇ ਹੁਣੀ ਨੇ। ਇਹ ਸਾਧ ਨੇ ਸਭ ਤੋਂ ਪਹਿਲੇ ਇੱਕ ਐਸਾ ਪੱਤਰਕਾਰ ਜਿਹਨੇ ਬਹੁਤ ਵੱਡਾ ਐਕਸਪੋਜ਼ ਕੀਤਾ ਹੈ ਕਿ ਸਾਧ ਕਿਵੇਂ ਲੜਕੀਆਂ ਨੂੰ ਜਿਹੜਾ ਵਾ ਰੇਪ ਕਰ ਰਿਹਾ ਅੰਦਰ, ਹਨਾ। ਉਹ ਸਾਰਾ ਜਦੋਂ ਉਹਨੇ ਪ੍ਰਾਈਮ ਚਿੱਠੀ ਲਿਖੀ ਹੈ, ਉਹ ਸਾਰਾ ਜਦੋਂ ਐਕਸਪੋਜ਼ ਹੋਇਆ ਹੈ ਕਿ ਜਿਹੜੀਆਂ ਇਹਨੇ ਸਾਧਵੀਆਂ ਰੱਖੀਆਂ ਨੇ ਉਹਨਾਂ ਨੂੰ ਇਹ ਰੇਪ ਕਰ ਰਿਹਾ ਹੈ।
ਬਿਲਕੁਲ।
ਉਸ ਤੋਂ ਬਾਅਦ ਇਹਨਾਂ ਨੇ ਉਹਨੂੰ ਬਰੂਟਲ ਕਿਲਿੰਗ ਕੀਤੀ ਹੈ, ਹਥਿਆਰ ਵੀ ਫੜੇ ਗਏ, ਸਾਰਾ ਕੁਝ ਫੜਿਆ ਗਿਆ, ਇਹਨੂੰ ਉਮਰ ਕੈਦ ਵੀ ਹੋ ਗਈ ਹੈ। ਉਸ ਤੋਂ ਬਾਅਦ ਜਿਹੜਾ ਰੇਪ ਕੀਤਾ ਹੈ ਉਹਦੇ ਵਿੱਚ ਵੀ ਇਹਨੂੰ ਕਨਵਿਕਸ਼ਨ ਹੋਈ ਹੈ। ਤੀਸਰਾ, ਇਹਨੇ ਆਪਦੇ ਆਲੇ ਦੁਆਲੇ ਜਿਹੜੇ ਬੰਦੇ ਰੱਖੇ ਸੀ ਉਹਨਾਂ ਨੂੰ ਇਹਨੇ ਉਹਨਾਂ ਦੇ ਪ੍ਰਾਈਵੇਟ ਪਾਰਟ ਕੱਟ ਕੇ ਉਹਨਾਂ ਨੂੰ ਖੁਸਰੇ ਬਣਾ ਦਿੱਤਾ ਸੀ। ਤੇ ਇਹ ਇੰਨਾ ਹੀਨੀਅਸ ਕ੍ਰਾਈਮ ਹੈ, ਉਹਦੇ ਬਾਵਜੂਦ ਵੀ ਅਸੀਂ ਹੈਰਾਨ ਹੈ ਕਿ ਕੋਰਟ ਉਹਨੂੰ ਨੌਵੀਂ ਵਾਲੀ ਪੈਰੋਲ ਵੀ ਦੇ ਰਹੀ ਹੈ ਤੇ ਫਿਰ ਉਹਨੂੰ ਇਹ ਵੀ ਕਿਹਾ ਜਾਂਦਾ ਹੈ ਕਿ ਤੂੰ ਪੈਰੋਲ ਤੇ ਜਾ ਕੇ ਫਿਲਮਾਂ ਵੀ ਬਣਾ।
ਹਾਂ,
ਉਹ ਫਿਲਮਾਂ ਵੀ ਬਣਾਉਂਦਾ ਹੈ। ਫਿਰ ਉਹ ਬੰਦਾ ਜਿਹੜਾ ਵਾ ਧਾਰਮਿਕ ਦੀਵਾਨ ਵੀ ਲਾਉਂਦਾ ਹੈ ਵੱਖੋ ਵੱਖਰੀਆਂ ਸਟੇਟਾਂ 'ਚ ਜਾ ਕੇ, ਤੇ ਇੱਕ ਹੀ ਸਟੇਟ ਵਿੱਚ ਫਿਰ ਅਸੀਂ ਇਹ ਕਹਿੰਦੇ ਹਾਂ ਕਿ ਇਹ ਡਬਲ ਸਟੈਂਡਰਡਸ ਕਿਉਂ ਹੈਗੇ ਨੇ?
ਨਹੀਂ, ਜਦੋਂ ਪੈਰੋਲ ਦਿੱਤੀ ਜਾਂਦੀ ਆ, ਕੀ ਕੋਈ ਨਿਯਮ ਨਹੀਂ ਹੁੰਦੇ ਕਿ ਤੁਸੀਂ ਬਾਹਰ ਜਾ ਕੇ ਕਿਸੇ ਦੇ ਵਿੱਚ ਵਿਚਰ ਨਹੀਂ ਸਕਦੇ ਓਪਨਲੀ? ਜਿਵੇਂ ਉਹ ਆਪਦੀ ਉਹਨਾਂ ਦੇ ਹਿਸਾਬ ਦੇ ਨਾਲ ਉਹ ਨਾਮ ਚਰਚਾ ਕਰਦਾ ਤੇ ਫਿਲਮਾਂ ਗਾਣੇ ਵੀ ਬਣਾਉਂਦਾ, ਕੀ ਇਸ ਤਰ੍ਹਾਂ ਦੇ ਵਿੱਚ ਕੋਈ ਕਾਨੂੰਨ ਦੀ ਪਾਬੰਦੀ ਨਹੀਂ ਹੈਗੀ, ਰੋਕ ਟੋਕ ਨਹੀਂ ਹੁੰਦੀ ਇਸ ਤਰ੍ਹਾਂ?
ਬਿਲਕੁਲ ਰੋਕ ਟੋਕ ਹੁੰਦੀ ਹੈ ਜੀ। ਜਿਹੜੀ ਹੁਣ ਬੇਅੰਤ ਸਿੰਘ ਕਤਲ ਕੇਸ, ਜਿਵੇਂ ਭਾਈ ਲਖਵਿੰਦਰ ਸਿੰਘ ਦੂਜਿਆਂ ਨੂੰ ਪੈਰੋਲ ਮਿਲਦੀ ਰਹੀ ਹੈ, ਉਹਨਾਂ ਨੂੰ ਰੈਸਟ੍ਰਿਕਸ਼ਨਸ ਹੁੰਦੀਆਂ ਨੇ ਕਿ ਤੁਸੀਂ ਕੰਸਰਨ ਥਾਣੇ ਦੇ ਵਿੱਚ ਹਾਜ਼ਰੀ ਭਰਨੀ ਹੈਗੀ ਹੈ, ਫਿਰ ਉਹਨਾਂ ਨੂੰ ਕਿਹਾ ਜਾਂਦਾ ਹੈ ਕਿ ਤੁਸੀਂ ਜ਼ਿਲ੍ਹਾ ਨਹੀਂ ਛੱਡਣਾ ਹੈਗਾ ਜਿੱਥੇ ਤੁਹਾਡੀ ਪੈਰੋਲ ਹੈਗੀ ਹੈ। ਸੋ ਇਹਦੇ ਕੇਸ ਵਿੱਚ ਜਿਹੜਾ ਵਾ ਸਾਰਾ ਕੁਝ ਹੀ ਜਿਹੜਾ ਇਹਨੂੰ ਐਗਜ਼ੈਂਪਟ ਕੀਤਾ ਗਿਆ ਹੈ। ਤੇ ਇਹ ਜਿਹੜੇ ਹੈ ਡਬਲ ਸਟੈਂਡਰਡਸ ਹੈਗੇ ਨੇ, ਤੇ ਇਸ ਸਟੇਟ ਨੂੰ ਦੱਸਣਾ ਚਾਹੀਦਾ ਹੈ ਕਿ ਡਬਲ ਸਟੈਂਡਰਡਸ ਕਿਉਂ ਨੇ ਇਹਨਾਂ ਦੇ।
ਇੱਕ ਪਾਸੇ ਮਈ ਦੋ ਹਜ਼ਾਰ ਇੱਕੀ ਦੇ ਵਿੱਚ ਜਦੋਂ ਸੌਦਾ ਸਾਧ ਦੀ ਮਾਂ ਬਿਮਾਰ ਹੁੰਦੀ ਆ, ਉਹਨੂੰ ਪੈਰੋਲ ਦਿੱਤੀ ਜਾਂਦੀ ਆ। ਭਾਈ ਭਿਉਰਾ ਦੀ ਮਾਂ ਬਿਮਾਰ ਨੇ, ਤੁਸੀਂ ਕਿਹਾ ਵੀ ਕਾਫੀ ਉਹਨਾਂ ਦੀ ਹਾਲਤ ਸੀਰੀਅਸ ਆ, ਫਿਰ ਇੱਥੇ ਕਿਉਂ ਡਬਲ ਸਟੈਂਡਰਡ ਹੋ ਰਿਹਾ?
ਦੇਖੋ, ਭਾਈ ਭਿਉਰੇ ਉਹਨਾਂ ਦੀ ਮਾਤਾ ਤਾਂ ਅਕਾਲ ਚਲਾਣਾ ਕਰ ਗਈ ਕਿ ਉਹ ਤਰਸਦੀ ਰਹੀ ਕਿ ਮੇਰੇ ਬੇਟੇ ਨੂੰ ਮਿਲਾ ਦਿਓ। ਤੇ ਇਹ ਇਹ ਜਿਹੜਾ ਫਰਕ ਹੈਗਾ, ਅਸੀਂ ਫੀਲ ਕਰਦੇ ਹਾਂ ਕਿ ਇਹ ਜਿਹੜੇ ਡਬਲ ਸਟੈਂਡਰਡਸ ਹੈਗੇ ਨੇ, ਜਿਹਦੇ ਵਿੱਚ ਸਟੇਟ ਇਹਨਾਂ ਲਈ ਕੁਛ ਨੋਰਮ ਨੇ। ਹੁਣ ਦੇਖੋ ਕਿ ਕਿਸ਼ੋਰੀ ਲਾਲ ਦਿੱਲੀ ਦੇ ਵਿੱਚ, ਜਿਹਨੂੰ ਅੱਠ ਵਾਰੀ ਫਾਂਸੀ ਹੋਈ ਹੈ ਅਲੱਗ-ਅਲੱਗ ਕੇਸਾਂ 'ਚ, ਜਿਹਨੇ ਕਈ ਸਿੱਖਾਂ ਦੀ ਕਿਲਿੰਗ ਕੀਤੀ ਹੈ, ਜਿਵੇਂ ਬੁੱਚਰਡ ਮੀਟ ਨੂੰ ਕੱਟਦਾ ਪੀਸਿਸ 'ਚ, ਉਹਨੇ ਐਵੇਂ ਸਿੱਖਾਂ ਨੂੰ ਕੱਟਿਆ, ਬੁੱਚੜ ਸੀ, ਉਹਦੀ ਵੀ ਫਾਂਸੀ ਤੋਂ ਲਾਈਫ ਇੰਪ੍ਰਿਜ਼ਨਮੈਂਟ ਕਰਤੀ ਹੈ, ਪੈਰੋਲ ਦੀ ਤਿਆਰੀ ਕਰ ਦਿੱਤੀ ਹੈ। ਜਿਹੜਿਆਂ ਨੇ ਗੁਜਰਾਤ ਦੇ ਵਿੱਚ ਪ੍ਰੈਗਨੈਂਟ ਔਰਤ ਦੇ ਪੇਟ 'ਚੋਂ ਬੱਚੇ ਕੱਢ ਕੱਢ ਬੀਜੇਪੀ ਦੇ ਮਿਨਿਸਟਰਸ ਨੇ ਕਿਲਿੰਗ ਕੀਤੀ ਹੈ, ਜਿਹੜੀਆਂ ਇਨਵੋਲਵ ਸੀ, ਉਹਨਾਂ ਨੂੰ ਵੀ ਇਹਨਾਂ ਨੇ ਪੈਰੋਲਸ ਦਿੱਤੀਆਂ ਨੇ। ਰਜੀਵ ਦੇ ਜਿਹੜੇ ਕਾਤਲ ਹੈ, ਉਹਨਾਂ ਨੂੰ ਇਹਨਾਂ ਨੇ ਘਰ ਬਣਾਉਣ ਲਈ ਪੈਰੋਲਸ ਦਿੱਤੀਆਂ ਨੇ। ਤੇ ਫਿਰ ਇਹ ਸਿੱਖਾਂ ਨਾਲ ਡਿਸਕ੍ਰਿਮੀਨੇਸ਼ਨ ਕਿਉਂ ਹੈਗਾ?
ਭਾਈ ਭਿਉਰਾ ਕਿੰਨੇ ਸਮੇਂ ਤੋਂ ਬੰਦ ਨੇ, ਕਦੇ ਪੈਰੋਲ ਮਿਲੀ ਹੈ ਉਹਨਾਂ ਨੂੰ?
ਕੋਈ ਪੈਰੋਲ ਨਹੀਂ ਸੀ ਮਿਲੀ ਉਹਨਾਂ ਨੂੰ। ਜਸਟ ਇੱਕ ਵਾਰੀ ਮਦਰ ਦੇ ਸੰਸਕਾਰ ਔਰ ਫਾਦਰ ਦੇ ਸੰਸਕਾਰ ਤੇ ਜਿਹੜਾ ਵਾ ਘੰਟੇ ਕੁ ਲਈ ਜਿਹੜੀ ਪੈਰੋਲ ਸੀ, ਕਸਟਡੀ ਪੈਰੋਲ ਆ, ਉਹੀ ਹੋਈ ਹੈ। ਅਦਰਵਾਈਜ਼ ਟਿਲ ਡੇਟ ਕਦੇ ਉਹਨਾਂ ਨੂੰ ਪੈਰੋਲ ਨਹੀਂ ਮਿਲੀ।
ਪਰ ਦੂਜੇ ਪਾਸੇ ਜਿਹੜਾ ਬਲਾਤਕਾਰੀ ਆ, ਕਾਤਲ ਆ, ਉਹਨੂੰ ਤਾਂ ਵੀਹ ਵੀਹ ਦਿਨ ਦੀ ਪੈਰੋਲ ਦਿੱਤੀ ਜਾਂਦੀ ਹੈ, ਉਹਦੇ ਤੋਂ ਨਹੀਂ ਫਿਰ ਕੋਈ ਖਤਰਾ ਕਿਸੇ ਨੂੰ, ਸਮਾਜ ਨੂੰ?
ਦੇਖੋ, ਤੁਹਾਡੇ ਸਾਹਮਣੇ ਹੈ, ਜਦੋਂ ਉਹਦਾ ਟਰਾਇਲ ਚੱਲਣਾ ਸੀ, ਅਰਬਾਂ ਰੁਪਿਆਂ ਦੀ ਪ੍ਰਾਪਰਟੀ ਡੈਮੇਜ ਹੋਈ ਹੈ, ਕਈ ਕਤਲ ਹੋਏ ਨੇ ਪੰਚਕੂਲੇ ਦੇ ਵਿੱਚ, ਤੇ ਇਸ ਕੇਸ ਦੇ ਵਿੱਚ ਤੇ ਜਿਹੜੀ ਸਟੇਟ ਹੈ, ਜੱਜ ਹੈ, ਉਹਨਾਂ ਨੇ ਅੱਖਾਂ ਮੀਟ ਲਈਆਂ ਨੇ। ਇਹਨਾਂ ਕੇਸਾਂ ਦੇ ਵਿੱਚ ਜਿੱਥੇ ਇਹਨਾਂ ਨੂੰ ਪਤਾ ਹੈ ਕਿ ਇਹਨਾਂ ਨੇ ਮਰਨ ਤੱਕ ਜੇਲ੍ਹ 'ਚ ਰਹਿਣਾ ਹੈ, ਤੇ ਇਹਨਾਂ ਦੇ ਪਰਿਵਾਰ ਦੇ ਵਿੱਚ ਦੁੱਖ ਸੁੱਖ ਜਾਣ ਦੀ ਵੀ ਪੈਰੋਲ ਨਹੀਂ ਦੇ ਰਹੇ। ਇਹ ਇਹ ਸਾਡਾ ਜਿਹੜਾ ਆਬਜੈਕਸ਼ਨ ਹੈਗਾ ਕਿ ਸਟੇਟ ਨੂੰ ਦੋ ਡਬਲ ਸਟੈਂਡਰਡਸ ਅਡਾਪਟ ਨਹੀਂ ਕਰਨੇ ਚਾਹੀਦੇ। ਚਾਹੇ ਤੇ ਇਹਨਾਂ ਨੂੰ ਵੀ ਪੈਰੋਲ ਦੇ ਦਿਓ, ਚਾਹੇ ਜਿਹੜੀ ਇਹੋ ਜਿਹੇ ਹੀਨੀਅਸ ਕ੍ਰਾਈਮ ਲਈ ਜ਼ਿੰਮੇਵਾਰ ਨੇ, ਇਹਨਾਂ ਦੀ ਵੀ ਪੈਰੋਲ ਬੰਦ ਕਰ ਦੇਣੀ ਚਾਹੀਦੀ ਹੈ।
ਬਹੁਤ ਬਹੁਤ ਧੰਨਵਾਦ। ਸੁਣਿਆ ਤੁਸੀਂ, ਸਾਡੇ ਨਾਲ ਵਕੀਲ ਸਾਹਿਬ ਸੀ, ਭਾਈ ਪਰਮਜੀਤ ਸਿੰਘ ਭਿਉਰਾ ਦੇ ਵਕੀਲ ਸੀ। ਇਹਨਾਂ ਦੇ ਵੱਲੋਂ ਭਾਈ ਭਿਉਰਾ ਦੀ ਪੈਰੋਲ ਦੇ ਲਈ ਅਰਜ਼ੀ ਲਗਾਈ ਸੀ, ਪਰ ਉਹ ਅਰਜ਼ੀ ਰੱਦ ਕਰ ਦਿੱਤੀ ਜਾਂਦੀ ਆ, ਕਿਉਂਕਿ ਉਸ ਸਮੇਂ ਆਖਰੀ ਸਾਹਾਂ ਤੇ ਸੀ ਭਾਈ ਭਿਉਰਾ ਦੀ ਜਿਹੜੀ ਮਾਂ ਸੀ। ਪਰ ਦੂਜੇ ਪਾਸੇ ਸੌਦਾ ਸਾਧ ਹੈ, ਸੌਦਾ ਸਾਧ ਨੂੰ ਨੌਵੀਂ ਵਾਰ ਪੈਰੋਲ ਮਿਲੀ ਆ। ਮਈ ਦੇ ਦੋ ਹਜ਼ਾਰ ਇੱਕੀ ਦੇ ਵਿੱਚ ਜਦੋਂ ਸੌਦਾ ਸਾਧ ਦੀ ਮਾਂ ਬਿਮਾਰ ਹੁੰਦੀ ਹੈ, ਉਸ ਸਮੇਂ ਵੀ ਪੈਰੋਲ ਦਿੱਤੀ ਜਾਂਦੀ ਹੈ। ਤੇ ਦੂਜੇ ਪਾਸੇ ਬੰਦੀ ਸਿੰਘ ਨੇ, ਜੇਕਰ ਉਹਨਾਂ ਦੀ ਕੋਈ ਪਰਿਵਾਰ ਦਾ ਮੈਂਬਰ ਕੋਈ ਬਿਮਾਰ ਹੁੰਦਾ ਤੇ ਉਹਨਾਂ ਨੂੰ ਪੈਰੋਲ ਨਹੀਂ ਦਿੱਤੀ ਜਾਂਦੀ। ਇਸ ਕਰਕੇ ਸਵਾਲ ਉੱਠ ਰਹੇ ਨੇ ਕਿ ਇੱਕ ਮੁਲਕ ਦੇ ਵਿੱਚ ਦੋਹਰਾ ਕਾਨੂੰਨ ਕਿਉਂ ਆ? ਸਿੱਖਾਂ ਦੇ ਲਈ ਕਾਨੂੰਨ ਕੋਈ ਹੋਰ ਆ, ਜਿਹੜੇ ਦੂਜੇ ਨੇ, ਕਾਤਲ ਨੇ, ਬਲਾਤਕਾਰੀ ਨੇ, ਉਹਨਾਂ ਦੇ ਲਈ ਕਾਨੂੰਨ ਸੌਫਟ ਹੈ। ਸਾਥੀ ਕਮਲ ਦੇ ਨਾਲ ਕੁਲਦੀਪ ਸਿੰਘ ਪੋੜੇ, Rozana Spokesman ਟੀਵੀ, ਚੰਡੀਗੜ੍ਹ।